ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਵੋਗੇ। ਖਾਣਾ ਬਣਾਉਣਾ ਵੀ ਇੱਕ ਬੜਾ ਤਗੜਾ ਆਰਟ ਹੈਗਾ ਜੀ। ਪਹਿਲਾਂ ਪਹਿਲਾਂ ਜਿਹੜੇ ਲੋਕ ਇੰਡੀਆ ਤੋਂ ਆਉਂਦੇ ਸੀ ਨਾ, ਉਹ ਥੋੜ੍ਹੀ ਸਿਆਣੀ ਉਮਰ 'ਚ ਆਉਂਦੇ ਸੀ, ਮਤਲਬ ਬਹੁਤ ਯੰਗ ਨਹੀਂ, ਘੱਟ ਤੋਂ ਘੱਟ ਤੀਹ ਬੱਤੀ ਸਾਲ ਦੀ ਉਮਰ ਵਿੱਚ ਘਰੋਂ ਬਾਹਰ ਨਿਕਲਦੇ ਸੀ, ਕਿਉਂਕਿ ਅਠਾਰਾਂ ਵੀਹ ਸਾਲ ਦੀ ਉਮਰ 'ਤੇ ਬਹੁਤੀ ਹੋਸ਼ ਹੀ ਨਹੀਂ ਹੁੰਦੀ, ਮਾਂ ਪਿਓ 'ਤੇ ਡਿਪੈਂਡ ਕਰਦੇ ਹੁੰਦੇ ਸੀ। ਅੱਜ ਕੱਲ੍ਹ ਤਾਂ ਜਿਹੜੇ ਮੁੰਡੇ ਕੁੜੀਆਂ ਆ ਰਹੇ ਵੇ ਨਾ, ਬਸ ਅਠਾਰਾਂ ਸਾਲ ਹੋਇਆ ਨਹੀਂ ਅਤੇ ਬਾਹਰ ਦੀ ਤਿਆਰੀ ਸ਼ੁਰੂ ਕਰ ਦਿੰਦੇ ਵੇ। ਅਤੇ ਕੁੜੀਆਂ ਤਾਂ ਵਿਚਾਰੀਆਂ ਥੋੜ੍ਹਾ ਘਰ ਦਾ ਕੰਮ ਜ਼ਰੂਰ ਕਰਦੀਆਂ, ਰੋਟੀ ਪਾਣੀ ਬਣਾਉਂਦੀਆਂ, ਹਰ ਤਰ੍ਹਾਂ ਦੀ ਸਬਜ਼ੀ ਵਧੀਆ ਬਣਾ ਲੈਂਦੀਆਂ। ਮੁੰਡੇ ਤੁਹਾਨੂੰ ਪਤਾ ਹੀ ਹੈ, ਉਹਨਾਂ ਕਦੀ ਹੱਥ ਨਹੀਂ ਲਾਇਆ ਹੁੰਦਾ। ਬਾਹਰ ਆ ਕੇ ਹੁੰਦੀ ਮੁਸ਼ਕਲ, ਖਾਣਾ ਬਣਾਉਣਾ ਆਉਂਦਾ ਨਹੀਂ ਅਤੇ ਬਾਜ਼ਾਰ ਦਾ ਖਾਣਾ ਬੜਾ ਮਹਿੰਗਾ ਪੈਂਦਾ। ਲੇਕਿਨ ਵਕਤ ਬੜਾ ਕੁਝ ਕਰਾ ਦਿੰਦਾ ਜੇ। ਜਿਹੜੇ ਮੁੰਡਿਆਂ ਨੇ ਕਦੀ ਹੱਥ ਨਹੀਂ ਸੀ ਨਾ ਲਾਇਆ ਖਾਣੇ ਨੂੰ, ਬਾਹਰ ਇੰਨੇ ਇੰਨੇ ਵਧੀਆ ਰੈਸਟੋਰੈਂਟ ਖੋਲ੍ਹੇ ਜੇ, ਬਹੁਤ ਵਧੀਆ, ਜਿੱਥੇ ਗੋਰੇ ਖਾਣਾ ਖਾਣ ਆਉਂਦੇ ਵੇ, ਹਰ ਤਰ੍ਹਾਂ ਦੀ ਚੀਜ਼ ਬਣਾ ਲੈਂਦੇ ਵੇ। ਸਮੋਸੇ ਵੇਖ ਲਓ, ਭਟੂਰੇ ਵੇਖ ਲਓ, ਗੁਲਾਬ ਜਾਮਨੂੰ, ਛੋਲੇ ਭਟੂਰੇ, ਪਕੌੜੇ, ਯਾਨੀ ਕਿ ਜਲੇਬੀਆਂ, ਹਰ ਚੀਜ਼। ਉਹਦਾ ਕਾਰਨ ਹੈਗਾ ਟਾਈਮ। ਜਦੋਂ ਬੰਦੇ ਦੇ ਸਿਰ 'ਤੇ ਪੈਂਦੀ ਆ ਨਾ, ਤਾਂ ਬੰਦਾ ਹਰ ਚੀਜ਼ ਸਿੱਖ ਜਾਂਦਾ ਹੈਗਾ। ਇਹ ਕਹਿੰਦੇ ਨਾ, ਰਾਹ ਪਿਆ ਜਾਣੇ ਜੇ ਵਾਹ ਪਿਆ ਜਾਣੇ। ਜਦੋਂ ਬੰਦੇ ਵਾਹ ਪੈਂਦਾ ਇਹ ਫਿਰ ਉਹਨੂੰ ਸਮਝ ਆਉਂਦੀ ਵੀ ਰੋਟੀ ਬਣਾਉਣੀ ਵੀ ਬੜੀ ਜ਼ਰੂਰੀ ਹੈਗੀ ਹੈ। ਜਿੰਨੇ ਵੀ ਬੰਦੇ ਇੰਡੀਆ ਤੋਂ ਆਏ ਵੇ ਨਾ, ਮੇਰਾ ਖਿਆਲ ਹੈ ਪੰਜ ਜਾਂ ਦਸ ਪਰਸੈਂਟ ਵੀ ਹੋਣਗੇ ਜਿਹੜੇ ਬੰਦੇ ਇੰਡੀਆ ਤੋਂ ਖਾਣਾ ਸਿੱਖ ਕੇ ਆਏ ਵੇ ਜਾਂ ਕੋਈ ਕੋਰਸ ਕੀਤਾ ਕੁਕਿੰਗ ਦਾ, ਅਦਰਵਾਈਜ਼ ਆਮ ਹੀ ਆਏ ਵੇ। ਲੇਕਿਨ ਬਾਹਰ ਆ ਕੇ ਆਸਤਾ ਆਸਤਾ ਉਹਨਾਂ ਨੂੰ ਕੰਮ ਮਿਲ ਜਾਂਦਾ ਕਿਸੇ ਰੈਸਟੋਰੈਂਟ ਵਗੈਰਾ 'ਚ, ਜਾਂ ਕਈ ਸ਼ੌਂਕੀਆ ਕੰਮ ਕਰ ਲੈਂਦੇ ਵੇ, ਉੱਥੋਂ ਕੰਮ ਸਿੱਖ ਜਾਂਦੇ ਵੇ, ਫਿਰ ਉਸ ਤੋਂ ਬਾਅਦ ਆਪਣਾ ਰੈਸਟੋਰੈਂਟ ਖੋਲ੍ਹ ਲੈਂਦੇ ਵੇ। ਅਤੇ ਦੁਨੀਆ ਦਾ ਕੋਈ ਮੁਲਕ ਹੋਏਗਾ ਜਿੱਥੇ ਆਪਣੇ ਤੁਹਾਨੂੰ ਇੰਡੀਅਨ ਰੈਸਟੋਰੈਂਟ ਨਹੀਂ ਮਿਲੇ, ਅਤੇ ਤਕਰੀਬਨ ਨਾਈਨਟੀ ਫਾਈਵ ਪਰਸੈਂਟ ਆਪਣੇ ਪੰਜਾਬੀ ਨੇ ਖੋਲ੍ਹੇ ਵੇ, ਖਾਸ ਕਰਕੇ ਆਦਮੀਆਂ ਨੇ। ਮੁੰਡੇ ਲਾ ਲਓ ਜਾਂ ਆਦਮੀ ਲਾ ਲਓ, ਉਮਰ ਦੇ ਹਿਸਾਬ ਨਾਲ ਯੰਗ ਹੋਣਗੇ ਤਾਂ ਆਪਾਂ ਮੁੰਡੇ ਕਹਿ ਦਿੰਦੇ ਹਾਂ, ਥੋੜ੍ਹੇ ਵੱਡੀ ਉਮਰ ਦੇ ਹੋ ਗਏ ਤਾਂ ਆਪਾਂ ਆਦਮੀ ਕਹਿ ਦਿੰਦੇ ਹਾਂ। ਲੇਕਿਨ ਅੱਜ ਕੱਲ੍ਹ ਆਦਮੀ ਬਣ ਕੇ ਕੋਈ ਰਾਜ਼ੀ ਨਹੀਂ ਆ, ਹਰ ਕੋਈ ਆਪਣੇ ਆਪ ਨੂੰ ਯੰਗ ਹੀ ਸਮਝਦਾ ਹੈ। ਤੁਸੀਂ ਕਿਸੇ ਨੂੰ ਕਹਿ ਦਿਓ ਬਾਪੂ ਜੀ, ਉਹ ਘੂਰ ਘੂਰ ਕੇ ਵੇਖੇਗਾ ਵੀ ਮੈਂ ਬਾਪੂ ਕਿੱਥੋਂ ਬਣ ਗਿਆ ਵਾਂ, ਬੇਸ਼ੱਕ ਜਿੰਨੀ ਮਰਜ਼ੀ ਉਮਰ ਦਾ ਹੋਵੇ। ਅਸੀਂ ਕਹਿੰਦੇ ਹਾਂ ਤੁਹਾਡੇ 'ਤੇ ਜਵਾਨੀ ਰਵੇ ਦੋਸਤੋ, ਲੇਕਿਨ ਹਾਲਾਤ ਐਸੇ ਵੇ। ਅਸੀਂ ਬੜੇ ਬੰਦੇ ਨੂੰ ਵੇਖਿਆ, ਨਵੇਂ ਨਵੇਂ ਸਾਡਾ ਵੀ ਵਾਹ ਪਿਆ। ਇੱਕ ਸਾਡਾ ਇੱਕ ਦੋਸਤ ਆਇਆ ਸੀ ਸਾਡੇ ਨਾਲ, ਉਹਨੂੰ ਵੈਸੇ ਕਿਹਾ ਵੀ ਚਾਹ ਹੀ ਬਣਾ ਦੇ ਕਿਤੇ ਦੋ ਤਿੰਨ ਕੱਪ। ਉਹਨੇ ਚਾਹ ਜਦੋਂ ਬਣਾਈ ਤਾਂ ਕੜਛੇ ਨਾਲ ਖੰਡ ਪਾਈ ਸੀ ਚਾਹ ਵਿੱਚ, ਅਤੇ ਮਿੱਠਾ ਇੰਨਾ ਸੀ, ਸਾਰੀ ਗਲੀ ਦਾ ਮੂੰਹ ਮਿੱਠਾ ਹੋ ਗਿਆ ਸੀ ਇੱਕ ਕੱਪ ਚਾਹ ਪੀਣ ਨਾਲ ਹੀ। ਇਸ ਕਰਕੇ ਵਕਤ ਬੜਾ ਕੋਈ ਬੰਦੇ ਨੂੰ ਸਿਖਾ ਦਿੰਦਾ ਹੈਗਾ। ਲੇਕਿਨ ਅੱਜ ਕੱਲ੍ਹ ਜਿਹੜੇ ਮੁੰਡੇ ਵੇ ਨਾ, ਇੰਡੀਆ ਤੋਂ ਕਦੀ ਭਾਵੇਂ ਨਹੀਂ ਸੀ ਸਬਜ਼ੀ ਬਣਾਉਣੀ ਸਿੱਖੀ, ਰੋਟੀ ਪਾਣੀ ਬਣਾਉਣਾ ਨਹੀਂ ਸਿੱਖਿਆ, ਬਾਹਰ ਜਿਹੜੇ ਇੰਨੇ ਇੰਨੇ ਵਧੀਆ ਰੈਸਟੋਰੈਂਟ ਖੁੱਲ੍ਹੇ ਨਾ, ਕੁੜੀਆਂ ਨਾਲੋਂ ਅੱਗੇ ਲੰਘ ਗਏ। ਕੁੜੀਆਂ ਮਾਈਂਡ ਨਾ ਕਰਨ, ਮੈਂ ਇੱਕ ਆਮ ਰਿਐਲਿਟੀ ਦੱਸ ਰਿਹਾ ਵਾਂ। ਕੁੜੀਆਂ ਦੇ ਵਿਚਾਰੀਆਂ ਸਾਡੀਆਂ ਬਹੁਤ ਚੰਗੀਆਂ ਹੈਗੀਆਂ, ਅੱਛੀਆਂ ਹੈਗੀਆਂ, ਘਰੇਲੂ ਪੂਰਾ ਕੰਮ ਨਾਲ ਸੰਭਾਲਿਆ ਹੁੰਦਾ। ਮੁੰਡਿਆਂ ਦੀਆਂ ਇੱਕ ਭੈਣ ਲਾ ਲਓ, ਭਰਜਾਈ ਲਾ ਲਓ, ਮਾਂ, ਹੋਰ ਕੋਈ ਰਿਸ਼ਤਾ ਲਾ ਲਓ, ਉਹ ਰੋਟੀ ਪਾਣੀ ਦੇ ਕੰਮ ਕੁੜੀਆਂ ਸਾਰਾ ਸੰਭਾਲਿਆ ਇੰਡੀਆ 'ਚ। ਉੱਥੇ ਕਿਤੇ ਬੰਦਾ ਕੋਈ ਕਿਚਨ 'ਚ ਵੜਿਆ ਵੀ ਹੋਵੇ ਨਾ, ਤੇ ਜੇ ਕੋਈ ਆਂਢੀ ਗੁਆਂਢੀ ਆਏ ਤੇ ਜਨਾਨੀਆਂ ਨੂੰ ਬਾਹਰ ਕਰਦੀ, ਚੱਲ ਚੱਲ ਕਿਚਨ 'ਚ ਪਰੇ ਹੋ ਜਾਓ, ਮੇਰੀ ਬੇਇੱਜ਼ਤੀ ਹੋਏਗੀ, ਲੋਕੀ ਕੀ ਕਹਿਣਗੇ, ਆਦਮੀ ਖਾਣਾ ਬਣਾਉਣ ਡਿਆ। ਲੇਕਿਨ ਬਾਹਰ ਹੋਰ ਚੀਜ਼ ਹੈ। ਇੱਥੇ ਦੋਸਤੋ ਆਦਮੀ ਨੂੰ ਵੀ ਖਾਣਾ ਬਣਾਉਣਾ ਪੈਂਦਾ ਤੇ ਜਨਾਨੀ ਨੂੰ ਵੀ ਖਾਣਾ ਖਾਣਾ ਬਣਾਉਣਾ ਪੈਂਦਾ, ਕਿਉਂਕਿ ਬਿਜੀ ਲਾਈਫ ਹੈਗੀ ਹੈ। ਤੇ ਫਿਰ ਤੁਹਾਨੂੰ ਪਤਾ ਹੀ ਹੈ ਕਿ ਜੇ ਕਿਤੇ ਜਨਾਨੀ ਨੂੰ ਆਦਤ ਪੈ ਜੇ ਵਿਹਲੇ ਰਹਿਣ ਦੀ, ਉਹ ਕਹਿੰਦੀ ਚਲੋ ਆਪੇ ਘਰ ਲੱਗਾ ਲੱਗਾ ਰਵੇ, ਮੈਨੂੰ ਕੀ ਲੋੜ ਹੈ, ਖਾਣਾ ਬਣਿਆ ਬਣਾਇਆ ਮਿਲਦਾ, ਭਾਂਡੇ ਸਾਫ਼ ਮਿਲਦੇ ਵੇ। ਇਸ ਕਰਕੇ ਵਕਤ ਨੇ ਬੜੀ ਤਗੜੀ ਚੇਂਜਿੰਗ ਲਿਆਤੀ ਹੈ ਦੁਨੀਆ ਦੇ ਵਿੱਚ। ਖਾਣਾ ਬਣਾਉਣਾ ਸਿੱਖਣਾ ਚਾਹੀਦਾ ਵੀ ਹੈ। ਜਿਹੜਾ ਬੰਦਾ ਖਾਣਾ ਬਣਾਉਣਾ ਸਿੱਖ ਲੈਂਦਾ ਨਾ, ਉਹਨੂੰ ਬਾਹਰ ਆ ਕੇ ਤੰਗੀ ਨਹੀਂ ਹੁੰਦੀ। ਉਹ ਜਿਵੇਂ ਕਹਿੰਦੇ ਨਾ, ਆਟਾ ਵਧੀਆ ਗੁੰਨਿਆ ਹੋਵੇ ਤੇ ਰੋਟੀ ਫੁੱਲਦੀ ਹੈ, ਆਟਾ ਸੋਫਟ ਗੁੰਨਣਾ ਪੈਂਦਾ। ਇਹੋ ਚੱਕਰ ਹੈ ਵੀ ਹਰ ਚੀਜ਼ ਦਾ ਇੱਕ ਆਰਟ ਹੈਗਾ। ਨਵੇਂ ਨਵੇਂ ਬੰਦੇ ਨੂੰ ਨਹੀਂ ਨਾ ਸਮਝ ਆਉਂਦੀ ਵੀ ਕਿੰਨੇ ਸਬਜ਼ੀ 'ਚ ਪਾਣੀ ਪਾਉਣਾ ਅਤੇ ਕਿੰਨੇ ਮਸਾਲਾ ਭੁੰਨਣਾ ਅਤੇ ਕਿੰਨੇ ਪਿਆਜ਼ ਪਾਉਣੇ ਵੇ। ਆਸਤਾ ਆਸਤਾ ਬੰਦਾ ਸਭ ਕੁਝ ਸਿੱਖ ਜਾਂਦਾ। ਫਿਰ ਜਦੋਂ ਆ ਜਾਂਦੇ ਪੈਸੇ ਕਮਾਉਣ ਦੀ ਗੱਲ, ਫਿਰ ਤੁਹਾਨੂੰ ਪਤਾ ਹੀ ਹੈ ਪੈਸਾ ਤਾਂ ਬੜਿਆਂ ਬੜਿਆਂ ਨੂੰ ਸਿਆਣਿਆਂ ਕਰ ਦਿੰਦਾ। ਲੱਲੂ ਲੱਲੂ ਬੰਦੇ ਬਾਹਰ ਆ ਕੇ ਸਿਆਣੇ ਹੋ ਜਾਂਦੇ ਵੇ ਜਦੋਂ ਪੌਂਡ ਵੇਖਦੇ ਕਮਾਈ ਹੈ। ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਏਗੀ। ਪਸੰਦ ਆਈ ਤੇ ਸ਼ੇਅਰ ਕਰ ਦੇਣਾ। Thank you very much.